ਕਿਰਨ, ਤੂੰ ਅਜੇ ਤੱਕ ਤਿਆਰ ਨਹੀਂ ਹੋਈ, ਮੈਂ ਤੈਨੂੰ ਕਦੋਂ ਦਾ ਕਹਿ ਕੇ ਗਿਆ ਆ।
ਨਵ, ਨਾ ਹੀ ਮੈਂ ਤਿਆਰ ਹੋਣਾ ਵਾ ਤੇ ਨਾ ਹੀ ਮੈਂ ਕਿਤੇ ਜਾਣਾ ਵਾ।
ਕਿਉਂ, ਜਾਣਾ ਕਿਉਂ ਨਹੀਂ ਆ?
ਨਵ, ਤੁਹਾਨੂੰ ਚੰਗੀ ਤਰ੍ਹਾਂ ਪਤਾ ਵਾ ਕਿ ਮੈਂ ਕਿਉਂ ਨਹੀਂ ਜਾਣਾ, ਐਵੇਂ ਜਾਣਬੁੱਝ ਕੇ ਅਣਜਾਣ ਨਾ ਬਣੋ।
ਵੇਖ ਕਿਰਨ, ਜੋ ਸਭ ਕੁਝ ਪਹਿਲਾਂ ਹੋ ਗਿਆ ਨਾ, ਉਹ ਹੁਣ ਦੁਬਾਰਾ ਨਹੀਂ ਹੁੰਦਾ, ਤੇ ਤਿਆਰ ਹੋ, ਛੇਤੀ ਚੱਲੀਏ ਆਪਾਂ।
ਨਵ, ਤੁਸੀਂ ਹਰ ਵਾਰੀ ਇਦਾਂ ਹੀ ਕਹਿੰਦੇ ਹੋ ਕਿ ਕੁਝ ਨਹੀਂ ਹੁੰਦਾ, ਇਸ ਲਈ ਮੈਂ ਨਹੀਂ ਜਾਣਾ ਕਿਤੇ ਵੀ।
ਹੱਦ ਹੀ ਹੁੰਦੀ ਆ ਯਾਰ ਬੰਦੇ ਵਾਲੀ ਵੀ, ਚੰਗਾ ਭਲਾ ਬੰਦੇ ਦਾ ਮੂਡ ਬਣਿਆ ਹੁੰਦਾ ਕਿਤੇ ਜਾਣ ਦਾ, ਤੇ ਮਿੰਟੋ ਮਿੰਟ ਖਰਾਬ ਕਰਕੇ ਤੇ ਠਾਹ ਮਾਰਦੀ ਆ।
ਨਵ, ਤੁਹਾਨੂੰ ਕੀ ਲੱਗਦਾ ਵਾ ਮੇਰਾ ਤੁਹਾਡੇ ਨਾਲ ਕਿਤੇ ਜਾਣ ਨੂੰ ਜੀ ਨਹੀਂ ਕਰਦਾ? ਨਾਲੇ ਕਿਹੜੀ ਜਨਾਨੀ ਆ ਜਿਹਦਾ ਆਪਣੇ ਬੰਦੇ ਨਾਲ ਕਿਤੇ ਜਾਣ ਨੂੰ ਜੀ ਨਾ ਕਰਦਾ ਹੋਊਗਾ? ਬਸ ਮੈਂ ਵੀ ਕਿਸੇ ਗੱਲੋਂ ਚੁੱਪ ਕਰ ਜਾਂਦੀ ਆ।
ਚੱਲ ਠੀਕ ਆ ਕਿਰਨ, ਮਰਜ਼ੀ ਆ ਤੇਰੀ, ਇਹਦੇ ਵਿੱਚ ਮੈਂ ਵੀ ਕੁਝ ਨਹੀਂ ਕਰ ਸਕਦਾ।
ਚਲੋ ਠੀਕ ਆ ਨਵ, ਜੇ ਤੁਸੀਂ ਕੁਝ ਨਹੀਂ ਨਾ ਕਰ ਸਕਦੇ ਫਿਰ ਮੈਨੂੰ ਕਿਤੇ ਆਉਣ ਜਾਣ ਵਾਸਤੇ ਵੀ ਨਾ ਕਿਹਾ ਕਰੋ।
ਯਾਰ ਇਹ ਤਾਂ ਪੰਗਾ ਹੀ ਆ, ਕਿਰਨ ਵੀ ਆਪਣੀ ਜਗ੍ਹਾ ਤੇ ਸਹੀ ਆ, ਪਰ ਮੈਨੂੰ ਹੁਣ ਨਾ ਇਸ ਮੁਸੀਬਤ ਦਾ ਕੋਈ ਨਾ ਕੋਈ ਹੱਲ ਲੱਭਣਾ ਹੀ ਪੈਣਾ ਆ।
ਇਹਨੂੰ ਕੀ ਹੋ ਗਿਆ ਹੁਣ? ਇਹ ਤੇ ਜਿੱਦਣ ਦੀ ਸਾਡੇ ਘਰ ਵਿਆਹ ਕੇ ਆਈ ਆ ਨਾ, ਉਦਣ ਦੀ ਕਿਸੇ ਨਾ ਕਿਸੇ ਗੱਲੋਂ ਮੂੰਹ ਬਣਾਈ ਰੱਖਦੀ ਆ। ਨੀ ਕਿਰਨ, ਇੱਧਰ ਆ, ਗੱਲ ਸੁਣ ਮੇਰੀ।
ਹਾਂਜੀ, ਆਈ ਮੰਮੀ। ਹਾਂਜੀ ਮੰਮੀ।
ਕੀ ਗੱਲ ਹੋਈ ਆ? ਮੈਨੂੰ ਤੂੰ ਬੁੱਝੀ ਬੁੱਝੀ ਕਾਹਤੋਂ ਲੱਗਦੀ ਆ?
ਨਹੀਂ ਮੰਮੀ, ਕੁਝ ਨਹੀਂ ਹੋਇਆ, ਤੁਹਾਨੂੰ ਉਦਾਂ ਹੀ ਲੱਗਦਾ ਵਾ।
ਅੱਛਾ, ਗੱਲ ਤੇ ਕੋਈ ਨਾ ਕੋਈ ਜ਼ਰੂਰ ਹੋਈ ਆ। ਮੈਨੂੰ ਮੁੰਡੇ ਨੂੰ ਅੰਦਰ ਜਾ ਕੇ ਪੁੱਛਣਾ ਪੈਣਾ ਵੀ ਕੀ ਗੱਲ ਹੋਈ ਆ। ਵੇ ਤੁਹਾਨੂੰ ਦੋਵਾਂ ਜੀਆਂ ਨੂੰ ਕੀ ਗੱਲ ਹੋਈ ਆ? ਕਿਰਨ ਬਾਹਰ ਮੂੰਹ ਬਣਾ ਕੇ ਤੁਰੀ ਫਿਰਨ ਡਈ ਆ ਤੇ ਤੂੰ ਇੱਥੇ ਮੂੰਹ ਬਣਾ ਕੇ ਬੈਠਾ ਆ।
ਮੰਮੀ ਹੁਣ ਆ ਗਈ ਆ, ਮੈਂ ਕਿਰਨ ਨੂੰ ਕਿਹਾ ਸੀ ਵੀ ਚੱਲ ਕਿਤੇ ਬਾਹਰ ਚੱਲੀਏ, ਤੇ ਉਹਨੇ ਮੈਨੂੰ ਮਨਾ ਕਰਤਾ, ਕਹਿੰਦੀ ਮੈਂ ਨਹੀਂ ਜਾਣਾ ਕਿਤੇ ਵੀ।
ਕਿਉਂ, ਉਹਨੇ ਕਿਉਂ ਮਨਾ ਕਰਤਾ?
ਮੰਮੀ ਹੁਣ ਮੈਂ ਤੁਹਾਨੂੰ ਕੀ ਦੱਸਾਂ ਵੀ ਕਿਰਨ ਨੇ ਕਿਉਂ ਨਹੀਂ ਜਾਣਾ। ਕੀ ਪਤਾ ਮੰਮੀ ਕਿਉਂ ਨਹੀਂ ਜਾਣਾ ਉਹਨੇ।
ਲੈ ਦੱਸ, ਲੋਕਾਂ ਦੀਆਂ ਜਨਾਨੀਆਂ ਤੇ ਚਾਹੁੰਦੀਆਂ ਵੀ ਸਾਡੇ ਬੰਦੇ ਸਾਨੂੰ ਬਾਹਰ ਕਿਤੇ ਲੈ ਕੇ ਜਾਣ, ਤੇ ਜੇ ਇਹਨੂੰ ਮੇਰਾ ਪੁੱਤ ਲੈ ਕੇ ਜਾਣ ਡਿਆ ਤੇ ਆਂਦੀ ਮੈਂ ਨਹੀਂ ਜਾਣਾ।
ਕੀ ਕਰ ਸਕਦੇ ਆ ਮੰਮੀ, ਉਹਦਾ ਨਹੀਂ ਜੀ ਕਰਦਾ ਹੋਣਾ ਜਾਣ ਨੂੰ, ਜਿੱਦਾਂ ਉਹਨੂੰ ਠੀਕ ਲੱਗੇ।
ਕਿਉਂ ਠੀਕ ਲੱਗੇ? ਮੈਂ ਉਹਨੂੰ ਜਾ ਕੇ ਪੁੱਛਦੀ ਆ ਨਾ ਵੀ ਕਿਉਂ ਨਹੀਂ ਜਾਣਾ ਤੂੰ ਨਾਲ।
ਮੰਮੀ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਪਰ ਮੈਨੂੰ ਪਤਾ ਆ ਕਿ ਕਿਰਨ ਨੇ ਨਹੀਂ ਜਾਣਾ।
ਨੀ ਕੀ ਗੱਲ ਐ ਤੈਨੂੰ? ਤੂੰ ਮੇਰੇ ਮੁੰਡੇ ਨੂੰ ਦੁਖੀ ਕਰਨ ਦਾ ਠੇਕਾ ਲਿਆ ਵਾ ਜਿਹੜਾ ਹਰ ਗੱਲ ਤੋਂ ਉਹਨੂੰ ਮੋੜ ਦਿੰਨੀ ਆ?
ਮੰਮੀ, ਮੈਂ ਕਿਹੜੀ ਗੱਲ ਤੋਂ ਮੋੜਿਆ ਨਵ ਨੂੰ, ਜਿਹੜਾ ਤੁਸੀਂ ਮੇਰੇ ਤੇ ਇੰਨਾ ਗੁੱਸਾ ਕਰੀ ਜਾਂਦੇ ਹੋ?
ਤੈਨੂੰ ਮੈਂ ਹੁਣੇ ਦੱਸਦੀ ਆ ਵੀ ਤੂੰ ਆਪਣੀ ਕਿਹੜੀ ਗੱਲ ਮੋੜੀ ਆ। ਵੇ ਨਾ ਵਾ, ਇੱਧਰ ਆ, ਗੱਲ ਸੁਣ ਮੇਰੀ।
ਹਾਂਜੀ ਆਇਆ ਮੰਮੀ।
ਹਾਂਜੀ ਮੰਮੀ, ਬੁਲਾਉਂਦੇ ਸੀ।
ਜਾ ਜਾ ਕੇ ਤੂੰ ਤਿਆਰ ਹੋ, ਮੈਂ ਵੇਖਦੀ ਆ ਨਾ ਇਹ ਕਿਵੇਂ ਨਹੀਂ ਜਾਂਦੀ ਤੇਰੇ ਨਾਲ।
ਚਲੋ ਠੀਕ ਆ ਮੰਮੀ, ਹੋ ਜਾਣਾ ਤਿਆਰ। ਚੱਲ ਫਿਰ ਕਿਰਨ, ਤੂੰ ਵੀ ਹੋ ਜਾ ਤਿਆਰ।
ਹਾਂਜੀ ਨਵ, ਹੁੰਨੀ ਆ ਤਿਆਰ।
ਵੈਸੇ ਤੁਸੀਂ ਚੱਲੇ ਕਿੱਥੇ ਜੇ? ਦੱਸਿਆ ਤੇ ਮੈਨੂੰ ਹੈ ਨਹੀਂ।
ਉਹ ਕੁਝ ਨਹੀਂ ਮੰਮੀ, ਮਾੜਾ ਜਿਹਾ ਸ਼ਹਿਰ ਚੱਲੇ ਆ ਘੁੰਮਣ ਫਿਰਨ, ਹੋਰ ਕਿੱਥੇ ਜਾਣਾ ਆਪਾਂ।
ਠੀਕ ਆ, ਜਾਓ ਤੁਸੀਂ ਤਿਆਰ ਹੋ ਕੇ ਆਓ ਤੇ ਮੈਂ ਵੀ ਤਿਆਰ ਹੁੰਨੀ ਆ, ਫਿਰ ਆਪਾਂ ਇਕੱਠੇ ਚੱਲਦੇ ਆ।
ਮੰਮੀ, ਤੁਸੀਂ ਵੀ ਜਾਣਾ ਆ?
ਮੈਂ ਇਕੱਲੀ ਨੇ ਕੀ ਕਰਨਾ ਆ ਘਰ, ਮੈਂ ਵੀ ਤੁਹਾਡੇ ਨਾਲ ਘੁੰਮ ਫਿਰ ਆਵਾਂਗੀ। ਜਾਓ ਤੁਸੀਂ ਤਿਆਰ ਹੋ ਕੇ ਆਓ, ਫਿਰ ਜਾਂਦੇ ਆ।
ਠੀਕ ਆ ਮੰਮੀ।
ਨਵ, ਹੁਣ ਦੱਸੋ, ਹੋਵਾਂ ਮੈਂ ਤਿਆਰ? ਨਾਲੇ ਜਿਹੜਾ ਤੁਸੀਂ ਮੈਨੂੰ ਵਾਰ-ਵਾਰ ਕਹਿੰਦੇ ਹੋ ਨਾ ਕਿ ਤੂੰ ਤਿਆਰ ਕਿਉਂ ਨਹੀਂ ਹੁੰਦੀ, ਬਸ ਇਸੇ ਗੱਲੋਂ ਮੈਂ ਤਿਆਰ ਨਹੀਂ ਹੁੰਦੀ।
ਉਹ ਕਿਰਨ, ਮੈਨੂੰ ਸਾਰਾ ਪਤਾ ਆ, ਪਰ ਆਪਾਂ ਕਰ ਵੀ ਕੀ ਸਕਦੇ ਆ। ਕੋਈ ਗੱਲ ਨਹੀਂ, ਤੂੰ ਹੋ ਤਿਆਰ।
ਨਵ, ਹਰ ਵਾਰੀ ਇਦਾਂ ਹੀ ਹੁੰਦਾ ਵਾ, ਆਪਾਂ ਜਿੱਥੇ ਕਿਤੇ ਜਾਣਾ ਹੁੰਦਾ ਨਾ, ਮੰਮੀ ਸਾਡੇ ਨਾਲ ਤਿਆਰ ਹੋ ਜਾਂਦੇ ਆ। ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਕਿ ਸਾਡੀ ਕੋਈ ਪਰਸਨਲ ਲਾਈਫ ਨਹੀਂ ਹੈਗੀ।
ਉਹ ਚੱਲ ਕੁਝ ਨਹੀਂ ਹੋ ਗਿਆ, ਫਿਰ ਕੀ ਆ ਯਾਰ, ਮੰਮੀ ਆ ਆਪਣੇ ਨਾਲ ਚੱਲ ਜਾਣਗੇ ਤੇ ਕੋਈ ਗੱਲ ਨਹੀਂ ਹੈਗੀ। ਐਵੇਂ ਬਹੁਤਾ ਦਿਮਾਗ ਤੇ ਬੋਝ ਨਾ ਪਾ ਤੇ ਚੱਲ ਚੱਲੀਏ ਆਪਾਂ ਸ਼ਹਿਰ ਨੂੰ, ਇੰਜੋਏ ਕਰਕੇ ਆਉਂਦੇ ਆ।
ਨਵ, ਕਾਹਦਾ ਇੰਜੋਏ?
ਵੇ ਤੁਸੀਂ ਵੀ ਹੋ ਜਾਓ ਤਿਆਰ, ਮੈਂ ਵੀ ਹੋ ਗਈ ਆ, ਫਿਰ ਚੱਲਦੇ ਆ।
ਹਾਂਜੀ ਮੰਮੀ, ਚੱਲਦੇ ਆ। ਚੱਲ ਫਿਰ ਕਿਰਨ, ਚੱਲੀਏ।
ਚਲੋ ਜੀ, ਕੀ ਪੰਗਾ ਵਾ, ਆਪਾਂ ਇਕੱਲੇ ਕਿਤੇ ਜਾ ਨਹੀਂ ਸਕਦੇ।
ਕੁਝ ਨਹੀਂ ਹੋ ਗਿਆ।
10 ਵੱਜ ਗਏ ਆ ਰਾਤ ਦੇ, ਗਰਮੀ ਦਾ ਤੇ ਕਿਤੇ ਮਾਸਾ ਫਰਕ ਨਹੀਂ ਪਿਆ, ਉੱਤੋਂ ਕੂਲਰ ਵੀ ਅੰਤਰਾ ਤੱਤੀ ਹਵਾ ਮਾਰਨ ਡਿਆ ਵਾ। ਚੱਲ ਏਦਾਂ ਕਰਦੀ ਆ, ਨਵ ਹੋਣਾ ਵਾਲੇ ਕਮਰੇ 'ਚ ਚੱਲ ਜਾਂਦੀ ਆ, ਉੱਥੇ ਏਸੀ ਲੱਗਾ ਵਾ, ਚੱਲ ਘੜੀ ਰਮਾਨ ਨਾਲ ਸੌਂ ਤੇ ਜਾਵਾਂਗੇ।
ਨਵ, ਬਸ ਵੀ ਕਰੋ ਹੁਣ, ਟਾਈਮ ਤਾਂ ਵੇਖ ਲਓ ਤੂੰ ਕਿੰਨਾ ਹੋ ਗਿਆ ਵਾ। ਤੁਸੀਂ ਕਦੋਂ ਸੌਣਾ ਵਾ ਤੇ ਕਦੋਂ ਤੁਸੀਂ ਉੱਠਣਾ ਵਾ?
ਉਹ ਬੱਸ ਕਿਰਨ, ਮੁੱਕ ਗਿਆ ਕੰਮ, 5 ਮਿੰਟ ਰੁਕ ਜਾ ਯਾਰ, ਫਿਰ ਸੌਣ ਲੱਗਾ ਆ।
ਚਲੋ ਠੀਕ ਹੈ ਜੀ, ਮਰਜ਼ੀ ਤੁਹਾਡੀ, ਮੈਂ ਤੇ ਲੱਗੀ ਹਾਂ ਸੌਣ।
ਸੌਂ ਜਾ, ਸੌਂ ਜਾ।
ਵੇ ਪੁੱਤ, ਤੁਸੀਂ ਸੁੱਤੇ ਤੇ ਨਹੀਂ ਅਜੇ?
ਨਹੀਂ ਮੰਮੀ, ਸੌਣ ਹੀ ਲੱਗੇ ਹਾਂ। ਕੀ ਗੱਲ, ਚਾਹੀਦਾ ਕੁਝ ਤੁਹਾਨੂੰ? ਸਿਹਤ ਤੇ ਠੀਕ ਹੈ ਨਾ ਤੁਹਾਡੀ?
ਵੇ ਸਿਹਤ ਠੀਕ ਹੈ ਮੇਰੀ, ਕੁਝ ਨਹੀਂ ਹੋਇਆ ਮੇਰੀ ਸਿਹਤ ਨੂੰ। ਬਾਹਰ ਤੇ ਸੜ ਜਾਣੀ, ਗਰਮੀ ਬੜੀ ਲੱਗਣ ਡਈ ਸੀ ਤੇ ਮੈਂ ਸੋਚਿਆ ਵੀ ਤੁਹਾਡੇ ਲਾਗੇ ਏਸੀ ਵਾਲੇ ਕਮਰੇ 'ਚ ਜਾ ਕੇ ਤੇ ਅੱਜ ਸੌਂ ਜਾਨੀ ਆ।
ਮੰਮੀ, ਤੁਸੀਂ ਇੱਥੇ ਸੌਣਾ ਵਾ?
ਹਾਂ, ਮੈਂ ਇੱਥੇ ਹੀ ਸੌਣਾ ਆ। ਕੀ ਗੱਲ, ਤੈਨੂੰ ਮੇਰੇ ਇੱਥੇ ਸੌਣ ਦੇ ਵਿੱਚ ਕੋਈ ਇਤਰਾਜ਼ ਆ?
ਨਹੀਂ ਨਹੀਂ ਮੰਮੀ, ਮੈਨੂੰ ਕਾਹਦਾ ਇਤਰਾਜ਼ ਹੋਣਾ ਵਾ, ਸੌਂ ਜਾਓ ਤੁਸੀਂ ਇੱਥੇ।
ਚਲੋ ਠੀਕ ਆ ਮੰਮੀ, ਤੁਸੀਂ ਫਿਰ ਦੋਵੇਂ ਜਣੀਆਂ ਸੌਵੋ ਇੱਥੇ ਤੇ ਮੈਂ ਬਾਹਰ ਜਾ ਕੇ ਫਿਰ ਸੌਣਾ ਕੂਲਰ ਅੱਗੇ।
ਵੇ ਤੂੰ ਕਾਹਤੋਂ ਬਾਹਰ ਜਾ ਕੇ ਏਡੀ ਗਰਮੀ 'ਚ ਪੈਣਾ ਆ? ਮੰਜਾ ਚੁੱਕ ਕੇ ਤੇ ਇੱਥੇ ਡਾਲਾ ਤੇ ਸਾਡੇ ਲਾਗੇ ਹੀ ਲੰਮੇ ਪੈ ਜਾ ਤੂੰ ਹੀ।
ਚਲੋ ਠੀਕ ਆ ਮੰਮੀ, ਲਿਆਉਣਾ ਫਿਰ ਮੈਂ ਮੰਜਾ ਚੁੱਕ ਕੇ।
ਬਸ ਹੁਣ ਇਹੋ ਕੁਝ ਰਹਿ ਗਿਆ ਸੀ, ਮੈਨੂੰ ਨਵ ਨਾਲ ਗੱਲ ਕਰਨੀ ਪੈਣੀ ਆ ਕਿ ਇਹ ਸਭ ਕੁਝ ਕਿੰਨਾ ਕੁ ਚਿਰ ਚੱਲੂਗਾ।
ਕਿਰਨ, ਮੇਰੇ ਕੱਪੜੇ ਕੱਢ ਦੇ ਤੇ ਮੈਂ ਜਾਵਾਂ ਫਿਰ ਕੰਮ ਤੇ ਯਾਰ।
ਨਵ, ਕੱਪੜੇ ਤੇ ਮੈਂ ਕੱਢ ਦਿੰਨੀ ਆ, ਪਹਿਲਾਂ ਮੈਂ ਗੱਲ ਕਰਨੀ ਤੁਹਾਡੇ ਨਾਲ ਇੱਕ।
ਉਹ ਕਿਰਨ, ਮੈਨੂੰ ਪਤਾ ਤੂੰ ਮੇਰੇ ਨਾਲ ਜਿਹੜੀ ਗੱਲ ਕਰਨੀ ਆ, ਇਹੋ ਗੱਲ ਤੂੰ ਕਰਨੀ ਆ ਨਾ ਵੀ ਮੰਮੀ ਸਾਡੇ ਕਮਰੇ 'ਚ ਰਾਤੀ ਆਣ ਕੇ ਪੈ ਗਏ ਸੀ ਸਾਡੇ ਲਾਗੇ।
ਹਾਂਜੀ ਨਵ, ਇਹੋ ਗੱਲ ਕਰਨੀ ਸੀ ਮੈਂ ਤੁਹਾਡੇ ਨਾਲ ਕਿ ਮੰਮੀ ਦਾ ਬਾਹਰ ਅੰਦਰ ਜਾਣ ਤੱਕ ਤਾਂ ਠੀਕ ਹੀ, ਪਰ ਮੰਮੀ ਹੁਣ ਸਾਡੇ ਕਮਰੇ 'ਚ ਵੀ ਆਣ ਕੇ ਪੈਣਗੇ। ਇਹ ਕਿੰਨਾ ਕੁ ਚਿਰ ਤੱਕ ਚੱਲੂਗਾ? ਆਪਾਂ ਨੂੰ ਕੋਈ ਪ੍ਰਾਈਵੇਸੀ ਮਿਲੇਗੀ ਕਿ ਨਹੀਂ?
ਕਿਰਨ, ਐਵੇਂ ਨਾ ਗਲਤ ਮਲਤ ਗੱਲਾਂ ਆਪਣੇ ਤੋਂ ਦਿਮਾਗ ਦੇ ਵਿੱਚ ਲਿਆਇਆ ਕਰ। ਤੈਨੂੰ ਵੀ ਪਤਾ ਆ ਵੀ ਰਾਤੀ ਗਰਮੀ ਕਿੰਨੀ ਸੀ, ਤੇ ਜੇ ਮੰਮੀ ਆਪਣੇ ਕਮਰੇ ਦੇ ਵਿੱਚ ਆਣ ਕੇ ਸੌਂ ਵੀ ਗਏ ਤੇ ਫਿਰ ਕੀ ਹੋ ਗਿਆ?
ਚਲੋ ਠੀਕ ਹੈ ਨਵ, ਇੱਕ ਦੋ ਰਾਤ ਤੱਕ ਤਾਂ ਠੀਕ ਹੈ, ਪਰ ਜੇ ਇਹ ਕੰਮ ਰੋਜ਼ ਚੱਲਿਆ ਨਾ, ਫਿਰ ਮੈਂ ਜ਼ਿਆਦਾ ਦੇਰ ਚੁੱਪ ਨਹੀਂ ਰਹਿਣਾ। ਫਿਰ ਤੁਸੀਂ ਆਪ ਹੀ ਵੇਖ ਲਿਓ ਕੀ ਕਰਨਾ ਵਾ।
ਕੋਈ ਗੱਲ ਨਹੀਂ, ਐਵੇਂ ਨਹੀਂ ਬਹੁਤੀ ਫਿਕਰ ਕਰੀਦੀ ਹੁੰਦੀ। ਮੰਮੀ ਕਮਲੇ ਥੋੜੇ ਆ ਵੀ ਰੋਜ਼ ਸਾਡੇ ਕਮਰੇ ਦੇ ਵਿੱਚ ਆਣ ਕੇ ਸਾਡੇ ਲਾਗੇ ਸੌਂ ਜਾਣਗੇ।
ਚਲੋ ਵੇਖ ਲਓ ਨਵ, ਜਿੱਦਾਂ ਤੁਹਾਨੂੰ ਸਹੀ ਲੱਗਦਾ ਵਾ।
ਉਹ ਕਿਰਨ, ਸਹੀ ਮੈਨੂੰ ਸਾਰਾ ਕੁਝ ਹੀ ਲੱਗਦਾ ਆ। ਤੂੰ ਇਦਾਂ ਕਰ, ਫਟਾਫਟ ਮੇਰੇ ਕੱਪੜੇ ਕੱਢ ਤੇ ਮੈਂ ਮਾੜਾ ਜਿਹਾ ਨਾ ਬੁਲਟ ਤੇ ਕੱਪੜਾ ਮਾਰ ਲਾਂ, ਫਿਰ ਤਿਆਰ ਹੋਣਾ ਆਣ ਕੇ।
ਚਲੋ ਠੀਕ ਹੈ ਨਵ।
ਚੰਗਾ।
ਨਵ, ਚੱਲਿਆ ਕੰਮ ਤੇ?
ਹਾਂਜੀ, ਚੱਲਿਆ ਮੰਮੀ।
ਏਦਾਂ ਕਰੇ, ਆਉਂਦਾ ਹੋਇਆ ਸੌਦੇ ਦੋ ਚਾਰ ਫੜ ਲਿਆਵੀਂ, ਮੈਂ ਕਿਰਨ ਨੂੰ ਆਖਾਂਗੀ ਪਰਚੀ ਤੈਨੂੰ ਮੋਬਾਈਲ ਤੇ ਸੈਂਡ ਕਰ ਦੇਗੀ।
ਚਲੋ ਠੀਕ ਆ ਮੰਮੀ, ਲੈ ਆਵਾਂਗਾ।
ਨਾਲੇ ਪੁੱਤ, ਹੁਣ ਜਿੰਨੀ ਦੇਰ ਤੱਕ ਗਰਮੀ ਪੈਣ ਡਈ ਆ ਨਾ, ਮੈਂ ਤੁਹਾਡੇ ਕਮਰੇ 'ਚ ਸੌਂਇਆ ਕਰਨਾ ਹੈ।
ਮੰਮੀ, ਮੇਰੀ ਸੁਣੋ ਗੱਲ, ਆਪਾਂ ਇਦਾਂ ਕਰਦੇ ਆ, ਆਪਾਂ ਨਾ ਇੱਕ ਏਸੀ ਹੋਰ ਲਵਾ ਲੈਨੇ ਆ।
ਵੇ ਪੁੱਤ, ਏਸੀ ਦੀ ਕੀ ਲੋੜ ਆ? ਇੱਕ ਏਸੀ ਹੈਗਾ ਤਾਂ ਸਹੀ ਆ, ਐਵੇਂ ਕਾਹਤੋਂ ਖਰਚੇ ਵਧਾਉਣੇ ਆ? ਨਾਲੇ 2-4 ਮਹੀਨਿਆਂ ਦੀ ਤੇ ਗਰਮੀ ਹੁੰਦੀ ਆ, ਮੈਂ ਤੁਹਾਡੇ ਲਾਗੇ ਪੈ ਕੇ ਕੱਟ ਲੈਣੀ ਆ।
ਚਲੋ ਠੀਕ ਆ ਮੰਮੀ, ਪੈ ਜਾ ਕਰਿਓ।
ਠੀਕ ਹੈ ਪੁੱਤ। ਪੁੱਤ, ਗਰਮੀ ਦਾ ਤੇ ਤੂੰ ਪੁੱਛ ਹੀ ਨਾ, ਬੜਾ ਹੀ ਦੁਖੀ ਕੀਤਾ ਇਹਨੇ।
ਹਾਂਜੀ ਮੰਮੀ, ਆਪਣਾ ਵੀ ਇਹ ਹਾਲ ਹੀ ਆ। ਸਾਰਾ ਦਿਨ ਏਸੀ ਚੱਲਦਾ ਰਹਿੰਦਾ ਆ। ਹੁਣ ਘੰਟਾ ਹੋ ਗਿਆ ਬੱਤੀ ਗਈ ਨੂੰ, ਬੜਾ ਬੁਰਾ ਹਾਲ ਹੋਣ ਡਿਆ। ਨਾਲ ਤੁਸੀਂ ਫਿਰ ਕੀ ਕਰਦੇ ਹੋਵੋਗੇ? ਕੂਲਰ ਤੇ ਗਰਮ ਹਵਾ ਮਾਰਦੇ ਆ। ਨਾਲ ਸੌਂਦੇ ਕਿੱਥੇ ਜੇ ਤੁਸੀਂ?
ਪੁੱਤ, ਸੌਣ ਨੂੰ ਮੈਨੂੰ ਕੀ ਹੋਇਆ ਵਾ? ਮੈਂ ਹੁਣ ਕੂਲਰ ਅੱਗੇ ਨਹੀਂ ਸੌਂਦੀ, ਨਵ ਦੇ ਤੇ ਕਿਰਨ ਦੇ ਲਾਗੇ ਸੌਂ ਜਾਂਦੀ ਆ ਜਾ ਕੇ ਰਾਤ ਨੂੰ।
ਮੰਮੀ, ਤੁਸੀਂ ਵੀਰੇ ਤੇ ਭਾਬੀ ਕੋਲ ਜਾ ਕੇ ਸੌਂਦੇ ਜੇ?
ਤੇ ਹੋਰ ਕੀ ਕਰਾਂ, ਗਰਮੀ ਥੋੜੀ ਆ।
ਮੰਮੀ, ਮੈਨੂੰ ਠੀਕ ਨਹੀਂ ਲੱਗਦਾ ਤੁਹਾਡਾ ਉਹਨਾਂ ਦੇ ਕੋਲ ਜਾ ਕੇ ਸੌਣਾ। ਉਹਨਾਂ ਨੂੰ ਵੀ ਆਪਸ ਵਿੱਚ ਵਕਤ ਚਾਹੀਦਾ ਆ।
ਨਹੀਂ, ਵਕਤ ਨੂੰ ਕੀ ਆ, ਸਾਰਾ ਦਿਨ ਉਹਨਾਂ ਦੇ ਕੋਲ ਹੀ ਹੁੰਦਾ ਆ। ਗਰਮੀ ਬੜੀ ਆ, ਹੁਣ ਟਾਈਮ ਤੇ ਕਿਸੇ ਨਾ ਕਿਸੇ ਤਰੀਕੇ ਕੱਢਣਾ ਹੀ ਆ ਨਾ।
ਮੰਮੀ, ਫਿਰ ਤੁਸੀਂ ਵੀ ਆਪਣੇ ਕਮਰੇ 'ਚ ਏਸੀ ਲਵਾ ਲਓ।
ਨਹੀਂ, ਏਸੀ ਤੇ ਮੈਂ ਅੱਜ ਲਵਾ ਲੈਨੀ ਆ, ਪਰ ਉਹਦਾ ਖਰਚਾ ਕਿੰਨੇ ਕੱਢਣਾ ਆ? ਨਾਲੇ ਜਦੋਂ ਜਵਾਕਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ ਤੇ ਤੈਨੂੰ ਕਾਹਦਾ ਇਤਰਾਜ਼ ਆ? ਐਵੇਂ ਨਾ ਮੈਨੂੰ ਮੱਤਾਂ ਦੇਈ ਜਾਇਆ ਕਰ, ਮੈਂ ਕੋਈ ਉਹਨਾਂ ਦੀ ਦੁਸ਼ਮਣ ਨਹੀਂ ਹੈਗੀ।
ਆ ਫੋਨ ਕੱਟਤਾ ਮੰਮੀ ਨੇ।
ਆਹ ਵੇਖ ਲੈ ਇਹਦੇ ਵੱਲ, ਮੇਰੀ ਧੀ ਹੋ ਕੇ ਤੇ ਮਾਂ ਦਾ ਹੀ ਨਹੀਂ ਸੋਚਦੀ।
ਆ ਵੇਖ ਲੈ ਮੰਮੀ ਦਾ ਹਾਲ। ਮੈਨੂੰ ਮੰਮੀ ਨੂੰ ਸਮਝਾਉਣਾ ਪੈਣਾ ਵੀ ਤੁਸੀਂ ਗਲਤ ਕਰਨ ਡੇ ਜੀ। ਉਹ ਬਗਾਨੀ ਧੀ ਕੀ ਸੋਚੇਗੀ? ਕੋਈ ਨਹੀਂ, ਕਰਾਂਗੇ ਫੇਰ ਕਿਸੇ ਦਿਨ ਮੰਮੀ ਨਾਲ ਗੱਲ।
ਚੱਲ ਵੀ ਨਵ ਸਿਆਂ, ਅੱਜ ਘਰ ਜਾ ਕੇ ਦੇ ਸਰਪ੍ਰਾਈਜ਼ ਕਿਰਨ ਨੂੰ, ਵੇਖੀ ਉਹਨੇ ਕਿੰਨੀ ਖੁਸ਼ ਹੋ ਜਾਣਾ ਆ। ਬਸ ਬਾਬਾ ਨਾਨਕਾ ਤੂੰ ਮਿਹਰ ਰੱਖੀ, ਅੱਜ ਨਾ ਕਿਰਨ ਕਿਸੇ ਗੱਲੋਂ ਰੁੱਸ ਜੇ। ਪਾਣੀ ਲੱਗ ਗਿਆ ਝੋਨੇ ਨੂੰ, ਕੰਮ ਮੁੱਕ ਗਿਆ ਸਾਰਾ ਹੀ ਹੁਣ। ਹੁਣ ਬਸ ਕਿਰਨ ਨੂੰ ਸਰਪ੍ਰਾਈਜ਼ ਦੇਣਾ ਘਰ ਜਾ ਕੇ।
ਨਵ, ਆ ਗਏ ਜੀ ਤੁਸੀਂ?
ਹਾਂ ਕਿਰਨ, ਆ ਗਿਆ ਆ, ਨਾਲੇ ਤੇਰੇ ਵਾਸਤੇ ਇੱਕ ਸਰਪ੍ਰਾਈਜ਼ ਲੈ ਕੇ ਆਇਆ ਅੱਜ ਮੈਂ।
ਸਰਪ੍ਰਾਈਜ਼?
ਹਾਂਜੀ।
ਕਿਹੜਾ ਨਵ ਸਰਪ੍ਰਾਈਜ਼?
ਜੇ ਕਿਰਨ ਮੈਂ ਤੈਨੂੰ ਦੱਸ ਹੀ ਦਿੱਤਾ ਤੇ ਫਿਰ ਉਹ ਸਰਪ੍ਰਾਈਜ਼ ਹੀ ਕਾਹਦਾ ਰਹਿ ਗਿਆ?
ਮੈਨੂੰ ਨਹੀਂ ਪਤਾ, ਤੁਸੀਂ ਮੈਨੂੰ ਦੱਸੋ, ਨਹੀਂ ਤੇ ਮੈਂ ਨਹੀਂ ਬੋਲਣਾ ਤੁਹਾਡੇ ਨਾਲ।
ਓਏ ਗੁੱਸਾ ਕਾਹਤੋਂ ਕਰਦੀ ਏ? ਅੱਜ ਆਪਾਂ ਦੋਵਾਂ ਜਾਣਿਆਂ ਨੇ ਫਿਲਮ ਦੇਖਣ ਜਾਣਾ ਆ ਤੇ ਮੈਂ ਆਨਲਾਈਨ ਟਿਕਟਾਂ ਬੁੱਕ ਕਰਾ ਲਈਆਂ ਆ।
ਬਸ ਨਵ, ਕਰਤਾ ਨਾ ਉਹੀ ਕੰਮ। ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਵਾ ਕਿ ਆਪਾਂ ਦੋਨੋਂ ਇਸ ਘਰ ਚੋਂ ਬਾਹਰ ਨਹੀਂ ਨਿਕਲ ਸਕਦੇ ਇਕੱਲੇ।
ਉਹ ਕਿਰਨ, ਹੁਣ ਮੰਮੀ ਨੇ ਸਾਡੇ ਨਾਲ ਫਿਲਮ ਵੇਖਣ ਥੋੜਾ ਜਾਣਾ ਆ। ਮੈਂ ਕੁਝ ਸੋਚ ਸਮਝ ਕੇ ਪਲਾਨ ਬਣਾਇਆ ਆ। ਤੂੰ ਤਿਆਰ ਹੋ ਤੇ ਆਪਾਂ ਚੱਲਦੇ ਆ।
ਵੇਖ ਲਿਓ ਨਵ, ਮੰਮੀ ਨੇ ਫੇਰ ਕਹਿਣਾ ਵਾ ਕਿ ਮੈਂ ਵੀ ਜਾਣਾ ਤੁਹਾਡੇ ਨਾਲ।
ਉਹ ਕਿਰਨ, ਕਿਉਂ ਬਾਰ-ਬਾਰ ਉਹ ਗੱਲ ਕਹੀ ਜਾਂਦੀ ਆ? ਜਦੋਂ ਤੈਨੂੰ ਮੈਂ ਕਹਿ ਤਾ ਨਾ ਵੀ ਆਪਾਂ ਦੋਵੇਂ ਜਾਵਾਂਗੇ ਤੇ ਆਪਾਂ ਦੋਵੇਂ ਜਾਵਾਂਗੇ, ਤੂੰ ਟੈਨਸ਼ਨ ਨਾ ਲੈ, ਤਿਆਰ ਹੋ ਤੇ ਚੱਲੀਏ ਆਪਾਂ।
ਚਲੋ ਠੀਕ ਹੈ ਨਵ, ਤਿਆਰ ਤੇ ਮੈਂ ਹੋ ਜੰਨੀ ਆ, ਪਰ ਮੈਨੂੰ ਨਹੀਂ ਲੱਗਦਾ ਕਿ ਹਰ ਵਾਰ ਦੀ ਤਰ੍ਹਾਂ ਅੱਜ ਵੀ ਆਪਾਂ ਇਸ ਘਰ ਚੋਂ ਇਕੱਲੇ ਬਾਹਰ ਨਿਕਲਾਂਗੇ।
ਉਹ ਤੂੰ ਤਿਆਰ ਹੋ, ਫੇਰ ਵੇਖਦੇ ਆ ਆਪਾਂ।
ਚਲੋ ਠੀਕ ਹੈ ਨਵ।
ਹਾਂ।
ਕਦੋਂ ਦੇ ਅੰਦਰ ਵੜੇ ਆ, ਪਤਾ ਨਹੀਂ ਕੀ ਕਰੀ ਜਾਣ ਡਏ ਆ। ਵੇ ਨਵ, ਕਿੱਥੇ ਚੱਲੇ ਜੇ ਤੁਸੀਂ ਦੋਵੇਂ ਜਣੇ ਤਿਆਰ ਹੋ ਕੇ?
ਉਹ ਮੰਮੀ, ਜਾਣਾ ਕਿੱਥੇ ਆ, ਸ਼ਹਿਰ ਨਾਲ ਫਿਲਮ ਲੱਗੀ ਆ ਤੇ ਉਹ ਵੇਖਣ ਚੱਲੇ ਆ ਮਾੜੀ ਜੀ।
ਅੱਛਾ, ਫਿਲਮ ਵੇਖਣ ਚੱਲੇ ਜੇ, ਜਾਓ ਜਾਓ, ਕੋਈ ਗੱਲ ਨਹੀਂ।
ਠੀਕ ਆ ਮੰਮੀ ਜੀ, ਚੱਲੀਏ ਫਿਰ ਕਿਰਨ?
ਵਾਹ, ਅੱਜ ਕਿੱਧਰੋਂ ਦਿਨ ਚੜਿਆ ਵਾ, ਮੰਮੀ ਨੇ ਸਾਡੇ ਨਾਲ ਜਾਣ ਵਾਸਤੇ ਨਹੀਂ ਕਿਹਾ।
ਉਹ ਕਿਰਨ, ਕਿਹੜੀਆਂ ਸੋਚਾਂ 'ਚ ਖੁੱਭ ਗਈਆਂ, ਚੱਲ ਚੱਲੀਏ।
ਚਲੋ ਜੀ।
ਇੱਕ ਮਿੰਟ ਨਵ, ਮੈਨੂੰ ਇਹ ਤੇ ਦੱਸ ਦਿਓ ਵੀ ਫਿਲਮ ਕਿਹੜੀ ਲੱਗੀ, ਹਿੰਦੀ ਕਿ ਪੰਜਾਬੀ?
ਉਹ ਮੰਮੀ, ਫਿਲਮ ਤੇ ਪੰਜਾਬੀ ਲੱਗੀ ਆ, ਪਰ ਤੁਸੀਂ ਕਾਹਤੋਂ ਪੁੱਛਣ ਡੇ ਜੇ?
ਵੇ ਪੁੱਤ, ਜੇ ਪੰਜਾਬੀ ਫਿਲਮ ਲੱਗੀ ਆ ਨਾ, ਫਿਰ ਮੈਂ ਵੀ ਜਾਨੀ ਆ ਤੁਹਾਡੇ ਨਾਲ ਵੇਖਣ ਵਾਸਤੇ।
ਮੰਮੀ, ਤੁਸੀਂ ਫਿਲਮ ਵੇਖਣ ਜਾਓਗੇ ਸਾਡੇ ਨਾਲ?
ਵੇ ਮੈਂ ਫਿਲਮ ਨਹੀਂ ਵੇਖ ਸਕਦੀ? ਮੈਂ ਪੁਰਾਣੇ ਜ਼ਮਾਨੇ ਦੀ ਸੱਸ ਨਹੀਂ ਹੈਗੀ ਜਿਹੜੀ ਨੂੰਹ ਪੁੱਤਾਂ ਤੇ ਰੋਕ ਟੋਕ ਕਰਾਂਗੀ। ਮੈਂ ਤੇ ਤੁਹਾਡੇ ਨਾਲ ਹੀ ਜਾਵਾਂਗੀ। ਤੁਸੀਂ 5 ਮਿੰਟ ਰੁਕੋ ਤੇ ਮੈਂ ਆਈ ਕੱਪੜੇ ਬਦਲ ਕੇ।
ਨਵ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਆਪਾਂ ਇਸ ਘਰ ਚੋਂ ਇਕੱਲੇ ਬਾਹਰ ਨਹੀਂ ਜਾ ਸਕਦੇ।
ਕਿਰਨ, ਹੁਣ ਮੈਨੂੰ ਇਸ ਗੱਲ ਦਾ ਥੋੜਾ ਪਤਾ ਹੈ ਕਿ ਮੰਮੀ ਨੇ ਫਿਲਮ ਵੇਖਣ ਵਾਸਤੇ ਵੀ ਸਾਡੇ ਨਾਲ ਤਿਆਰ ਹੋ ਜਾਣਾ ਆ। ਚੱਲ ਕੋਈ ਗੱਲ ਨਹੀਂ, ਹੁਣ ਆਪਾਂ ਉਹਨਾਂ ਨੂੰ ਮਨਾ ਥੋੜਾ ਕਰ ਸਕਦੇ ਆ। ਉਹਨਾਂ ਨੇ ਕਹਿਣਾ ਕਿ ਮੈਨੂੰ ਮੇਰੇ ਜਵਾਕ ਹੀ ਨਹੀਂ ਆਪਣੇ ਨਾਲ ਲੈ ਕੇ ਜਾਣ ਡੇ।
ਪਰ ਨਾ ਇਹ ਚੰਗੀ ਗੱਲ ਨਹੀਂ ਹੈਗੀ।
ਚੱਲ ਕੋਈ ਗੱਲ ਨਹੀਂ ਕਿਰਨ, ਹੁਣ ਆਪਾਂ ਮੰਮੀ ਅੱਗੇ ਬੋਲਦੇ ਚੰਗੇ ਥੋੜਾ ਲੱਗਦੇ ਆ, ਪਰ ਜੇ ਅੱਗੇ ਤੋਂ ਕੋਈ ਇਦਾਂ ਦੀ ਗੱਲਬਾਤ ਹੋਏਗੀ ਨਾ ਤੇ ਫਿਰ ਮੈਂ ਮੰਮੀ ਨਾਲ ਆਪੇ ਗੱਲ ਕਰ ਲਾਂਗਾ।
ਠੀਕ ਹੈ ਨਵ।
ਆਹ।
ਨਵ, ਚਲੋ ਤੁਸੀਂ ਗੱਡੀ ਕੱਢੋ ਬਾਹਰ, ਮੈਂ ਤਿਆਰ ਹੋ ਗਈ ਆ ਤੇ ਆਉਣੀ ਆ।
ਠੀਕ ਆ ਮੰਮੀ ਜੀ, ਚਲਾ।
ਨੀ ਕੀ ਗੱਲ ਆ ਤੈਨੂੰ, ਬਾਰ-ਬਾਰ ਫੋਨ ਲਾਈ ਜਾਨੀ ਆ, ਇੰਨੀ ਯਾਦ ਆਉਣ ਡਈ ਤੈਨੂੰ ਮਾਂ ਦੀ?
ਮੰਮੀ ਫੋਨ ਕਿਉਂ ਨਹੀਂ ਚੱਕਦੇ? ਮੈਂ ਕਿੰਨੇ ਚਿਰ ਦੀ ਫੋਨ ਲਾਉਣ ਡਈ ਆ। ਤੁਸੀਂ ਠੀਕ ਤੇ ਹੈਗੇ ਜੇ?
ਕਿਤੇ ਨੀ ਮੈਨੂੰ ਕੁਝ ਹੋਣ ਲੱਗਾ, ਮੈਂ ਤੇ ਫਿਲਮ ਵੇਖਣ ਗਈ ਸੀ ਨਵ ਹੋਣਾ ਦੇ ਨਾਲ।
ਮੰਮੀ ਬਾਕੀ ਸਭ ਤਾਂ ਠੀਕ ਹੀ, ਪਰ ਤੁਸੀਂ ਹੁਣ ਵੀਰ ਤੇ ਭਾਬੀ ਨਾਲ ਫਿਲਮ ਵੇਖਣ ਵੀ ਚੱਲ ਗਏ ਸੀ।
ਫੇਰ ਕੀ ਹੋ ਗਿਆ, ਫੈਮਿਲੀ ਸ਼ੋਅ ਸੀ, ਮੈਂ ਵੀ ਵੇਖ ਆਈ।
ਮੰਮੀ ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਹੈਗੀ। ਮੈਂ ਤਾਂ ਇਹ ਪਹਿਲੀ ਚਿੰਤਾ ਚੋਂ ਬਾਹਰ ਨਹੀਂ ਨਿਕਲੀ ਕਿ ਤੁਸੀਂ ਉਹਨਾਂ ਦੇ ਕੋਲ ਸੌਂਦੇ ਜੋ, ਪਰ ਤੁਸੀਂ ਨਵੇਂ ਕੰਮ ਸ਼ੁਰੂ ਕਰਤੇ।
ਨੀ ਤੈਨੂੰ ਕਿਰਨ ਨੇ ਕੁਛ ਕਿਹਾ ਵਾ? ਦੱਸ ਮੈਨੂੰ, ਮੈਂ ਕਰਦੀ ਉਹਦੇ ਨਾਲ ਗੱਲ।
ਮੰਮੀ ਤੁਸੀਂ ਇਹ ਗੱਲ ਦਾ ਸ਼ੁਕਰ ਕਰੋ ਵੀ ਮੈਨੂੰ ਭਾਬੀ ਨੇ ਅਜੇ ਕੁਛ ਨਹੀਂ ਕਿਹਾ। ਪਤਾ ਨਹੀਂ ਉਹ ਕਿੰਨੇ ਕੁ ਚੰਗੇ ਘਰ ਦੀ ਹੋਣੀ ਆ ਜਿਹੜੀ ਸਾਰਾ ਕੁਝ ਚੁੱਪਚਾਪ ਬਰਦਾਸ਼ਤ ਕਰੀ ਜਾਂਦੀ ਹੈ।
ਨੀ ਬਰਦਾਸ਼ਤ ਕਰਨ ਨੂੰ ਮੈਂ ਕਿਹੜੇ ਉਹਨੂੰ ਤਸੀਹੇ ਦਿੱਤੇ ਆ? ਐਵੇਂ ਨਾ ਮੈਨੂੰ ਗਿਆਨ ਦਈ ਜਾਇਆ ਕਰ। ਨਾਲੇ ਜੇ ਮੈਂ ਆਪਣੇ ਜਵਾਕਾਂ ਨਾਲ ਨਹੀਂ ਜਾਣਾ ਤੇ ਹੋਰ ਕਿਹਦੇ ਨਾਲ ਜਾਣਾ ਆ?
ਮਾਫ ਕਰਿਓ ਮੰਮੀ ਜੀ, ਛੋਟਾ ਮੂੰਹ ਤੇ ਵੱਡੀ ਗੱਲ ਆ। ਜੇ ਮੇਰੀ ਸੱਸ ਮੇਰੇ ਤੇ ਤੁਹਾਡੇ ਜਵਾਈ ਦੇ ਵਿੱਚ ਆਣ ਪਏ ਤੇ ਜਾਂ ਹਰ ਥਾਂ ਸਾਡੇ ਨਾਲ ਜਾਣ ਦੀ ਜਿੱਦ ਕਰੇ ਤੇ ਫਿਰ ਤੁਹਾਨੂੰ ਕਿੱਦਾਂ ਦਾ ਲੱਗੇਗਾ?
ਨੀ ਉਹ ਬੁੱਢੀ ਠੇਰੀ ਤੁਹਾਡੇ ਨਾਲ ਜਾਂਦੀ ਸੋਹਣੀ ਲੱਗਦੀ ਆ? ਨਾਲੇ ਉਹ ਜੇ ਤੁਹਾਡੇ ਨਾਲ ਜਾਣ ਲੱਗ ਪਈ ਤੇ ਤੁਹਾਂ ਫਿਰ ਆਪਣੀ ਜ਼ਿੰਦਗੀ ਨੂੰ ਕਦੋਂ ਜਿਉਣਾ ਆ?
ਮੰਮੀ ਇਹੋ ਗੱਲ ਤੇ ਮੈਂ ਸਮਝਾਉਣ ਦੀ ਤੁਹਾਨੂੰ ਕੋਸ਼ਿਸ਼ ਕਰ ਰਹੀ ਹਾਂ ਵੀ ਤੁਸੀਂ ਜਿੱਥੇ ਕਿੱਥੇ ਵੀਰੇ ਤੇ ਭਾਬੀ ਨਾਲ ਤੁਰ ਪੈਂਦੇ, ਕਦੀ ਉਹਨਾਂ ਬਾਰੇ ਵੀ ਸੋਚਿਆ ਤੁਸੀਂ ਵੀ ਉਹ ਕਿੰਨੇ ਪਰੇਸ਼ਾਨ ਹੁੰਦੇ ਹੋਣਗੇ?
ਨੀ ਉਹ ਚੰਗਾ ਖਾਂਦੀ ਆ, ਚੰਗਾ ਪਾਉਂਦੀ ਆ, ਫੇਰ ਪਰੇਸ਼ਾਨ ਕਾਹਤੋਂ ਹੋਣਾ ਉਹਨੇ?
ਮੰਮੀ ਇੱਕ ਕੁੜੀ ਨੂੰ ਖਾਣ ਪੀਣ ਤੇ ਪਹਿਨਣ ਦਾ ਸ਼ੌਂਕ ਨਹੀਂ ਹੁੰਦਾ, ਉਹਨੂੰ ਆਪਣੇ ਘਰ ਵਾਲੇ ਦਾ ਸਾਥ ਚਾਹੀਦਾ ਹੈ। ਅਗਲਿਆਂ ਬੈਠ ਕੇ ਕਈ ਦੁੱਖ ਸੁੱਖ ਕਰਨੇ ਹੁੰਦੇ ਆ ਤੇ ਤੁਸੀਂ ਉਹਨਾਂ ਵਿੱਚ ਜਾ ਕੇ ਬਹਿ ਜਾਂਦੇ, ਸੋਹਣੇ ਲੱਗਦੇ ਜੇ? ਹੁਣ ਇਹੋ ਗੱਲ ਮੈਂ ਤੁਹਾਨੂੰ ਆਪਣੀ ਸੱਸ ਬਾਰੇ ਕਹੀ ਹੈ ਤੇ ਕਿੰਨੀਆਂ ਤੁਹਾਨੂੰ ਮਿਰਚਾਂ ਲੱਗੀਆਂ।
ਹਾਂ ਪੁੱਤ, ਗੱਲ ਤੇ ਤੇਰੀ ਸਹੀ ਆ। ਮੈਂ ਇਹ ਕੀ ਕਰਕੇ ਬਹਿ ਗਈ ਆ? ਮੈਂ ਤੇ ਜਾਣੇ ਅਣਜਾਣੇ ਦੇ ਵਿੱਚ ਆਪਣੇ ਜਵਾਕਾਂ ਦੇ ਦੁਸ਼ਮਣ ਬਣ ਕੇ ਬਹਿ ਗਈ ਆ।
ਹਾਂਜੀ ਮੰਮੀ, ਮੈਂ ਤੁਹਾਨੂੰ ਇਹੋ ਸਮਝਾਉਣ ਡਈ ਆ ਵੀ ਉਹਨਾਂ ਦੇ ਹੱਸਣ ਖੇਡਣ ਦੇ ਦਿਨ ਆ। ਜੇ ਇਦਾਂ ਹੀ ਚੱਲਦਾ ਰਿਹਾ ਨਾ, ਕਿਸੇ ਦਿਨ ਤੁਹਾਡੇ ਪੁੱਤ ਨੇ ਵੀ ਤੁਹਾਡੇ ਤੋਂ ਮੂੰਹ ਮੋੜ ਦੇਣਾ ਜੇ। ਫਿਰ ਅਸੀਂ ਬੇਗਾਨੀ ਧੀ ਨੂੰ ਦੋਸ਼ ਨਹੀਂ ਦੇ ਸਕਦੇ ਵੀ ਉਹਨਾਂ ਨੇ ਤੁਹਾਡਾ ਪੁੱਤ ਤੁਹਾਡੇ ਤੋਂ ਦੂਰ ਕਰਤਾ ਹੈ।
ਨਹੀਂ ਨਹੀਂ ਪੁੱਤ, ਇਹ ਤੇ ਤੂੰ ਮੈਨੂੰ ਬੜੀ ਵੱਡੀ ਗਲਤੀ ਦਾ ਅਹਿਸਾਸ ਕਰਾਤਾ ਵਾ। ਤੂੰ ਫੋਨ ਰੱਖ ਤੇ ਮੈਂ ਹੁਣੇ ਜਵਾਕਾਂ ਨਾਲ ਜਾ ਕੇ ਗੱਲ ਕਰਦੀ ਆ।
ਚਲੋ ਠੀਕ ਹੈ ਮੰਮੀ ਜੀ।
ਚੱਲ ਮਨਾ, ਤੂੰ ਹੁਣੇ ਜਾ ਕੇ ਗੱਲ ਕਰ ਨਵ ਤੇ ਕਿਰਨ ਨਾਲ, ਉਹ ਤੇਰੇ ਬਾਰੇ ਪਤਾ ਨਹੀਂ ਕੀ ਸੋਚਦੇ ਹੋਣੇ ਆ।
ਚੱਲ ਸ਼ੁਕਰ ਹੈ ਰੱਬਾ, ਮੇਰੀ ਵੀ ਮਾਂ ਦੇ ਦਿਮਾਗ ਦੇ ਵਿੱਚ ਗੱਲ ਬਹਿ ਗਈ ਆ, ਨਹੀਂ ਤੇ ਮੇਰੇ ਭਰਾ ਭਰਜਾਈ ਦੇ ਰਿਸ਼ਤੇ ਵਿੱਚ ਪਤਾ ਨਹੀਂ ਕੀ ਕੁਛ ਹੋਣਾ ਹੈ।
ਕਿਰਨ, ਤੂੰ ਕਿਹੜੀ ਮਿੱਟੀ ਦੀ ਬਣੀ ਆ? ਇੰਨਾ ਕੁਝ ਹੋਣ ਦੇ ਬਾਵਜੂਦ ਵੀ ਤੂੰ ਮੇਰੇ ਅੱਗੋਂ ਨਹੀਂ ਬੋਲੀ।
ਕਿਉਂ ਮੰਮੀ ਜੀ, ਕੀ ਗੱਲ ਹੋ ਗਈ?
ਪੁੱਤ, ਜੋ ਹੋਣਾ ਹੀ ਹੋ ਗਿਆ, ਪਰ ਹੁਣ ਮੈਂ ਤੁਹਾਡੇ ਵਿੱਚ ਨਹੀਂ ਆਉਂਦੀ। ਤੁਸੀਂ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜੀਓ।
ਪਰ ਮੰਮੀ ਜੀ, ਗੱਲ ਕੀ ਹੋਈ ਆ, ਮੈਨੂੰ ਦੱਸੋ ਤਾਂ ਸਹੀ।
ਪੁੱਤ, ਗੱਲ ਤੇ ਜਿਹੜੀ ਹੋਣੀ ਸੀ ਉਹ ਹੋ ਗਈ। ਬਸ ਤੂੰ ਇਹ ਸਮਝ ਲੈ, ਮੈਂ ਜੋ ਕੁਝ ਤੁਹਾਡੇ ਨਾਲ ਕੀਤਾ ਉਹ ਮੇਰੀ ਬੜੀ ਵੱਡੀ ਭੁੱਲ ਸੀ। ਮੈਂ ਤੁਹਾਡੇ ਦੋਵਾਂ ਬਾਰੇ ਤੇ ਸੋਚਿਆ ਨਹੀਂ ਤੇ ਤੁਹਾਡੇ ਵਿੱਚ ਆ ਗਈ।
ਉਹ ਮੰਮੀ, ਦੋਵੇਂ Nooh sas ਕਿਹੜੀਆਂ ਸਲਾਹਾਂ ਕਰੀ ਜਾਂਦੀਆਂ ਜੇ ਇੱਥੇ?
ਪੁੱਤ, ਅਸੀਂ ਇਹ ਸਲਾਹਾਂ ਕਰਨ ਡਈਆਂ ਹਾਂ ਵੀ ਤੂੰ ਤੇ ਕਿਰਨ 4 ਦਿਨ ਜਾ ਕੇ ਤੇ ਕਿਤੇ ਘੁੰਮ ਫਿਰ ਆਓ।
ਹੈਂ,
ਵੇ ਪੁੱਤ, ਹੈਰਾਨ ਹੋ ਕੇ ਨਾ ਮੇਰੇ ਵੱਲ ਵੇਖ, ਮੈਂ ਨਹੀਂ ਹੁਣ ਤੁਹਾਡੇ ਨਾਲ ਕਿਤੇ ਜਾਂਦੀ। ਇਹ ਤੁਹਾਡੀ ਆਪਣੀ ਜ਼ਿੰਦਗੀ ਹੈ, ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਜੀਓ।
ਠੀਕ ਹੈ ਮੰਮੀ ਜੀ।
ਦੱਸ ਫਿਰ ਕਿਰਨ, ਕਿੱਥੇ ਜਾਣਾ ਤੂੰ?
ਉਹ ਮੰਮੀ, ਕਿਰਨ ਨੂੰ ਘੁੰਮਣ ਦਾ ਬੜਾ ਸ਼ੌਂਕ ਆ, ਤੇ ਦੱਸ ਫਿਰ ਕਿਰਨ, ਕਿੱਥੋਂ ਦੀਆਂ ਟਿਕਟਾਂ ਬੁੱਕ ਕਰਾਵਾਂ?
ਵੇ ਪੁੱਤ, ਟਿਕਟਾਂ ਤੂੰ ਰਹਿਣ ਦੇ, ਟਿਕਟਾਂ ਤੁਹਾਡੀਆਂ ਮੈਂ ਕਰਾਉਣੀ ਆ ਕੁੜੀ ਨੂੰ ਤੇ ਪ੍ਰਾਹੁਣੇ ਨੂੰ ਕਹਿ ਕੇ। ਹੋਰ ਨਾ ਹੋਵੇ ਕਿਤੇ ਤੂੰ ਮੇਰੀ ਨੂੰਹ ਨੂੰ ਗੁਰਦਾਸਪੁਰੋਂ ਹੀ ਘੁਮਾ ਕੇ ਲੈ ਆਵੇਂ। ਕਿਉਂ ਕਿਰਨ, ਠੀਕ ਕਿਹਾ ਨਾ ਮੈਂ?
ਹਾਂਜੀ ਮੰਮੀ ਜੀ।
ਉਹ ਨਹੀਂ ਨਹੀਂ ਮੰਮੀ, ਗੁਰਦਾਸਪੁਰੋਂ ਨਹੀਂ ਇਹਨੂੰ ਮੈਂ ਘੁਮਾ ਕੇ ਲਿਆਉਂਦਾ, ਜਿੱਥੇ ਕਹੇਗੀ ਉੱਥੇ ਲੈ ਕੇ ਜਾਵਾਂਗਾ। ਕਿਰਨ, ਚੱਲੇਗੀ ਨਾ?
ਹਾਂਜੀ।
ਠੀਕ ਆ। ਹਾਂਜੀ ਦੋਸਤੋ, ਸੋ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਸ ਵੀਡੀਓ ਵਿੱਚ ਜੋ ਆਪਾਂ ਤੁਹਾਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ, ਉਹ ਵੀ ਤੁਹਾਨੂੰ ਸਮਝ ਆ ਗਿਆ ਹੋਵੇਗਾ। ਤੇ ਬਾਕੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਹਰ ਘਰ ਦੇ ਵਿੱਚ ਇਹ ਵੀਡੀਓ ਪਹੁੰਚ ਸਕੇ। ਤੇ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕੀਤੇ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ। ਤੇ ਜੇਕਰ ਇਸ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਜੇ, ਤੇ ਸਾਡੇ ਫੇਸਬੁੱਕ ਪੇਜ ਨੂੰ ਵੀ ਜਰੂਰ ਫੋਲੋ ਕਰਕੇ ਜਾਇਓ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਲਾਸਟ ਤੱਕ ਵੀਡੀਓ ਵੇਖਣ ਵਾਸਤੇ। ਜਲਦੀ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਸਾਰਿਆਂ ਦਾ।